ਸਿੱਖਿਆ ਵਿੱਚ ਸੁਧਾਰ ਲਈ ਪੰਜਾਬ ਸਰਕਾਰ ਵੱਲੋਂ ਵੱਖੋ ਵੱਖਰੇ ਉਪਰਾਲੇ ਕੀਤੇ ਜਾ ਰਹੇ ਹਨ ਅਤੇ ਸਰਕਾਰੀ ਸਕੂਲਾਂ ਦੇ ਅਧਿਆਪਕਾਂ ਨੂੰ ਵਿਦੇਸ਼ਾਂ ਵਿੱਚ ਸਕੂਲਾਂ ਦੇ ਦੌਰੇ ਕਰਵਾਏ ਗਏ ਹਨ, ਜਿਸ ਤੋਂ ਬਾਅਦ ਸਿੱਖਿਆ ਮੰਤਰੀ ਪੰਜਾਬ ਦੇ ਸਰਕਾਰੀ ਸਕੂਲਾਂ ਵਿੱਚ ਦੌਰਾ ਕਰ ਰਹੇ ਹਨ ਅਤੇ ਅਧਿਆਪਕਾਂ ਤੋਂ ਫੀਡਬੈਕ ਲੈ ਰਹੇ ਹਨ। ਇਸੇ ਲੜੀ ਤਹਿਤ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਸੰਗਰੂਰ ਪਹੁੰਚੇ ਅਤੇ ਅਧਿਆਪਕਾਂ ਨਾਲ ਗੱਲਬਾਤ ਕੀਤੀ। ਆਓ ਦੇਖਦੇ ਹਾਂ ਪੂਰੀ ਰਿਪੋਰਟ।
ਸਿੱਖਿਆ ਮੰਤਰੀ ਹਰਜੋਤ ਬੈਂਸ ਵੱਲੋਂ ਜ਼ਿਲ੍ਹਾ ਸੰਗਰੂਰ ਵਿੱਚ ਸਕੂਲੀ ਅਧਿਆਪਕਾਂ ਅਤੇ ਸਕੂਲ ਮੁਖੀਆਂ ਨਾਲ ਮੀਟਿੰਗ ਕੀਤੀ ਗਈ। ਇਸ ਮੌਕੇ ਹਰਜੋਤ ਬੈਂਸ ਨੇ ਦੱਸਿਆ ਕਿ ਉਹ ਹਰ ਜ਼ਿਲ੍ਹੇ ਵਿੱਚ ਜਾ ਕੇ ਸਕੂਲ ਮੁਖੀਆਂ ਤੇ ਅਧਿਆਪਕਾਂ ਨਾਲ ਵਿਚਾਰ ਕਰਦੇ ਹਨ ਅਤੇ ਉਹਨਾਂ ਤੋਂ ਸਿੱਖਿਆ ਵਿੱਚ ਸੁਧਾਰ ਦੇ ਲਈ ਸੁਝਾਅ ਵੀ ਮੰਗਦੇ ਹਨ। ਉਹਨਾਂ ਕਿਹਾ ਕਿ ਕੁਝ ਸਾਡੇ ਅਧਿਆਪਕ ਵਿਦੇਸ਼ੀ ਸਕੂਲਾਂ ਦਾ ਦੌਰਾ ਕਰਕੇ ਵੀ ਆਏ ਹਨ, ਉਹਨਾਂ ਤੋਂ ਵੀ ਸਿੱਖਿਆ ਵਿੱਚ ਸੁਧਾਰ ਲਈ ਸੁਝਾਅ ਲਿੱਤੇ ਜਾਂਦੇ ਹਨ। ਉਹਨਾਂ ਕਿਹਾ ਕਿ ਅਜਿਹੇ ਸੁਝਾਵਾਂ ਦੇ ਚੱਲਦੇ ਹੀ ਅੱਜ ਪੰਜਾਬ ਸਿੱਖਿਆ ਦੇ ਖੇਤਰ ਵਿੱਚ ਨੰਬਰ ਵਨ।
ਉਹ ਮੈਨੂੰ ਕਹਿੰਦੇ, ਸਰ, ਤੁਹਾਡੇ ਨਾਲ ਅਸੀਂ ਗੱਲ ਕਰਨੀ ਹੈ। ਮੈਂ ਕਿਹਾ, ਹਾਂਜੀ। ਕਹਿੰਦੀ, ਸਰ, ਤੁਸੀਂ ਪਹਿਲੇ ਸ਼ਖਸ ਹੋ, ਪਹਿ- ਸਾਨੂੰ ਇੰਨੇ ਸਾਲ ਹੋ ਗਏ, ਕਿਸੇ ਨੂੰ ਦਸ ਸਾਲ, ਕਿਸੇ ਨੂੰ ਅਠਾਰਾਂ ਸਾਲ, ਅਸੀਂ ਹੈੱਡ ਆਫਿਸ 'ਚ ਬੈਠੇ ਹਾਂ, ਆਹ ਵਾਲੀ ਬ੍ਰਾਂਚ ਦੇਖ ਰਹੇ ਹਾਂ, ਅਸੀਂ ਆਹ ਬ੍ਰਾਂਚ ਦੇਖਦੇ ਹਾਂ। ਤੁਸੀਂ ਪਹਿਲੇ ਮੰਤਰੀ ਹੋ ਜੋ ਪੁੱਛ ਜਿਹਨੇ ਪੁੱਛਿਆ ਕਿ ਕਿਤਾਬਾਂ ਕਦੋਂ ਜਾ ਰਹੀਆਂ। ਉਹ ਵੀ ਮੈਂ ਤੁਹਾਡੇ ਕੋਲ ਜਾ ਕੇ ਦੇਖਿਆ, ਮੈਂ ਜਾ ਕੇ ਸਕੂਲਾਂ 'ਚ ਦੇਖਿਆ, ਮੈਂ ਦੇਖਿਆ ਬੱਚੇ ਫੋਟੋ ਸਟੇਟ ਨਾਲ ਪੜ੍ਹ ਰਹੇ ਆ। ਮੈਂ ਪੁੱਛੋ, ਕਹਿੰਦੇ ਜੀ ਆਂਦੀ ਹੈ ਜੀ, ਨਵੰਬਰ ਤੱਕ ਆਉਂਦੀਆਂ ਬੁੱਕਸ। ਯੂਨੀਫਾਰਮ ਦੇਖਿਆ।
ਅਹ ਤੁਹਾਡਾ ਇਸ ਜ਼ਿਲ੍ਹੇ ਦੇ ਵਿੱਚ ਆਉਣ ਤੇ ਸਾਡੇ ਨੈਸ਼ਨਲ ਅਵਾਰਡੀ ਤੇ ਸਟੇਟ ਅਵਾਰਡੀ ਟੀਚਰਸ ਵੱਲੋਂ ਸਵਾਗਤ ਹੈ ਤੇ ਨਿਵੇਕਲੇ ਕਦਮ ਦੇ ਲਈ ਤੁਹਾਡੀ ਸ਼ਲਾਘਾ ਕਰਨੀ ਬਣਦੀ ਹੈ ਕਿ ਪਹਿਲੀ ਵਾਰ ਇਹ ਹੋ ਰਿਹਾ ਕਿ ਸਾਡੀਆਂ ਜਿਹੜੇ ਸਾਡੇ ਬੱਚਿਆਂ ਦੀਆਂ, ਵਿਦਿਆਰਥੀਆਂ ਦੀਆਂ ਸਮੱਸਿਆਵਾਂ ਸੁਣਨ ਦੇ ਲਈ ਤੁਸੀਂ ਸਾਨੂੰ ਇੱਕ ਮੰਚ ਜਿਹੜਾ ਸਾਡੇ ਵਿਹੜੇ ਦੇ ਵਿੱਚ ਆ ਕੇ ਸੁਣਨ ਦੇ ਲਈ ਮੁਹੱਈਆ ਕਰਵਾਇਆ ਹੈਗਾ। ਤੇ ਬਹੁਤ ਸਾਰੀਆਂ ਮੁਹਿੰਮਾਂ ਨੇ ਜਿਹੜੀਆਂ ਚਲਾਈਆਂ ਜਾ ਰਹੀਆਂ ਨੇ, ਜਿਨ੍ਹਾਂ ਦੀ ਬਦੌਲਤ ਸਮਾਜ ਦੇ ਵਿੱਚ ਵਿਦਿਆਰਥੀਆਂ ਦੀ ਪ੍ਰਾਪਤੀਆਂ ਦੇ ਨਾਲ ਨਾਲ ਸਾਡੇ ਵਰਗੇ ਅਧਿਆਪਕਾਂ ਦਾ ਜਿਹੜਾ ਹੈਗਾ ਉਹ ਵੀ ਸਿਰ ਉੱਚਾ ਹੋ ਰਿਹਾ ਇੱਜ਼ਤ ਮਾਨ ਦੇ ਨਾਲ। ਤੇ ਸੰਖੇਪ ਦੇ ਵਿੱਚ ਇਹਨਾਂ ਯਤਨਾਂ ਨੂੰ ਬਸ ਇਹੀ, माँ बाप और उस्ताद को इससे बढ़कर खुशी क्या होगी, माँ बाप और उस्ताद को अपने से आगे बढ़ता हुआ देखे शिष्य और औलाद को, शिष्य और औलाद। Thank you sir.
Sir, ਤੁਹਾਡੇ ਸਦਕੇ ਹੁਨਰ ਸਿੱਖਿਆ ਸਕੂਲ ਪ੍ਰੋਗਰਾਮ ਸ਼ੁਰੂ ਕੀਤਾ ਗਿਆ, ਜਿਸ ਦੇ ਤਹਿਤ ਸਾਡੇ ਸਕੂਲ ਨੂੰ ਵੀ ਦੋ ਸਟਰੀਮਸ ਮਿਲੀਆਂ। ਸਰ, ਇਹ ਚਾਰ ਸਟਰੀਮ ਸ਼ੁਰੂ ਕੀਤੀਆਂ ਗਈਆਂ ਸੀ: Digital design and development, beauty and wellness.
ਤੁਹਾਨੂੰ ਕਿਹੜੀ ਕਿਹੜੀ ਮਿਲੀ ਹੈ ma'am?
Sir, banking, financial services and insurance ਤੇ ਇੱਕ ਹੈਲਥ ਸਾਇੰਸਸ ਦੀ ਜੀ। ਸਰ, ਇਸ ਦੇ ਤਹਿਤ ਮੈਂ ਦੱਸਣਾ ਚਾਹੂੰਗੀ ਕਿ ਸਾਨੂੰ ਬਹੁਤ ਹੀ ਅਤੀ ਆਧੁਨਿਕ ਇਕਵਿਪਮੈਂਟਸ ਤੇ ਲੈਬਸ ਪ੍ਰੋਵਾਈਡ ਕੀਤੀਆਂ ਗਈਆਂ ਨੇ। ਸਰ, ਇਹ ਬਹੁਤ ਮਾਣ ਵਾਲੀ ਗੱਲ ਹੈ ਸਾਡੇ ਲਈ ਕਿ ਬਹੁਤ ਵੱਡੇ ਵੱਡੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਉਹ ਇਕਵਿਪਮੈਂਟ ਨਹੀਂ ਹੈਗੇ ਜੋ ਸਾਡੇ ਬੱਚਿਆਂ ਨੂੰ ਯੂਜ਼ ਕਰਨ ਲਈ ਮਿਲ ਰਹੇ ਆ ਸਰ। ਸਰ, ਮੈਂ ਆਸ ਕਰਦੀ ਹਾਂ ਕਿ ਇਸੇ ਤਰ੍ਹਾਂ ਦੇ ਉਪਰਾਲੇ ਸਰਕਾਰ ਵੱਲੋਂ ਕੀਤੇ ਜਾਂਦੇ ਰਹਿਣਗੇ, ਜਿਹਦੇ ਨਾਲ ਸਾਡੇ ਬੱਚਿਆਂ ਨੂੰ ਰੁਜ਼ਗਾਰ ਮਿਲੂਗਾ। ਸਰ, ਇਹ ਇੰਨਾ ਕੁ ਵਧੀਆ ਇਹਨਾਂ ਦਾ ਕਰਿਕੂਲਮ ਸੈੱਟ ਕੀਤਾ ਗਿਆ ਕਿ ਇੰਡਸਟਰੀ ਦੀ ਲੋੜਾਂ ਨੂੰ ਦੇਖਿਆ ਗਿਆ। ਸਾਡੇ ਬੱਚਿਆਂ ਵਿੱਚ ਜੋ ਕਮੀਆਂ ਸੀ ਸਰ, ਉਹ ਦੂਰ ਹੋਣਗੀਆਂ ਔਰ ਬੱਚੇ ਪ੍ਰੈਕਟੀਕਲੀ ਨੌਲੇਜ ਗੇਨ ਕਰਨਗੇ। ਜੋਬ ਤਾਂ ਮਿਲੇਗੀ ਸਰ ਉਹਨਾਂ ਨੂੰ, ਨਾਲ ਨਾਲ ਬੱਚੇ ਆਪਣਾ ਸਵੈ ਰੁਜ਼ਗਾਰ ਵੀ ਸ਼ੁਰੂ ਕਰ ਸਕਦੇ ਹਨ। Sir, thank you so much ਇਸ ਤਰ੍ਹਾਂ ਦੇ ਉਪਰਾਲੇ ਕਰਨ ਲਈ। ਮੈਂ ਆਸ ਕਰਦੀ ਹਾਂ ਭਵਿੱਖ ਵਿੱਚ ਇਸ ਤਰ੍ਹਾਂ ਦੇ ਉਪਰਾਲੇ ਹੁੰਦੇ ਰਹਿਣਗੇ, ਜਿਹਦੇ ਨਾਲ ਸਾਡੇ ਪੰਜਾਬ ਦੇ ਬੱਚਿਆਂ ਦਾ ਭਵਿੱਖ ਉਜਵਲ ਹੁੰਦਾ ਰਹੇਗਾ। Thank you sir.
ਬਹੁਤ ਧੰਨਵਾਦ ਮੈਮ।
ਜੀ ਦੀ ਸਰਕਾਰ ਦੁਆਰਾ ਬਿਜ਼ਨਸ ਬਲਾਸਟਰ। ਤੇ ਸਰ, ਜਿੱਥੇ ਪਹਿਲਾਂ ਬੱਚਿਆਂ ਨੂੰ ਪਲੱਸ ਟੂ ਤੋਂ ਬਾਅਦ ਇੱਕ ਇਹੀ ਰਹਿੰਦਾ ਸੀ ਕਿ ਸਾਨੂੰ ਨੌਕਰੀ ਮਿਲੇ, ਨੌਕਰੀ ਮਿਲੇ, ਤਾਂ ਹੁਣ ਮਤਲਬ ਉਹਨਾਂ ਦੀ ਸੋਚ ਹੈ ਜਿਹੜੀ ਉਹ ਆਲਰੇਡੀ ਇੱਕ ਐਂਟਰਪ੍ਰੈਨਿਓਰ ਦੀ, ਉਦਮੀ ਦੀ ਬਣਦੀ ਜਾ ਰਹੀ ਹੈ। ਤਾਂ ਸਰ, ਇਹਦੇ ਚ ਮੈਂ ਤੁਹਾਨੂੰ ਇੱਕ ਇਹ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਦੱਸਦੇ ਹੋਏ ਕਿ ਸਾਡੇ ਸੰਗਰੂਰ ਦਾ ਜੋ ਮੂਣਕ ਬਲਾਕ ਹੈ, ਉਹ ਸਭ ਤੋਂ ਬੈਕਵਰਡ ਗਿਣਿਆ ਜਾਂਦਾ ਔਰ ਸਾਡੇ ਜਿੱਦਾਂ ਮੈਮ ਨੇ ਪਹਿਲਾਂ ਵੀ ਬਿਜ਼ਨਸ ਬਲਾਸਟਰ, ਉਹ ਤੁਹਾਡੀ ਹਾਜ਼ਰੀ 'ਚ ਜਿਹੜਾ ਆਈਆਈਟੀ ਰੋਪੜ ਵਿਖੇ ਪ੍ਰੋਗਰਾਮ ਹੋਇਆ ਸੀ ਸਰ, ਉਹਨਾਂ ਨੇ ਉੱਥੇ ਬਹੁਤ ਅੱਛਾ ਪ੍ਰਦਰਸ਼ਨ ਕੀਤਾ ਹੈ ਤੇ ਉਹਨਾਂ ਨੂੰ ਉੱਥੋਂ ਸਰ ਜਿਹੜੇ ਸੀਈਓਜ਼ ਉੱਥੇ ਸੀ, ਉਹਨਾਂ ਵੱਲੋਂ ਪੰਜ ਲੱਖ ਦੀ ਜਿਹੜੀ ਹੈਲਪਿੰਗ ਹੈਂਡ ਆ, ਉਹ ਵੀ ਮਿਲੀ ਹੈ।
ਕਿਹੜੀ ਟੀਮ ਸੀ ਤੁਹਾਡੀ?
ਸਰ, ਟੈਕਨੋ ਟੀਮ ਸੀ ਸਰ।
ਜਿਹਦੀ ਸਟਿਮੂਲੇਟਰ ਬਣਾਇਆ ਸੀ?
ਜੀ ਸਰ, ਇੱਕ ਐਪ ਬਣਾਈ ਸੀ ਸਰ ਬੱਚਿਆਂ ਨੂੰ ਇੱਕ ਕੈਰੀਅਰ।
ਫॉर ਕਰੀਅਰ ਯੈਸ, ਬਹੁਤ ਸ਼ਾਨਦਾਰ। ਹਾਂ, ਉਹਨਾਂ ਬੱਚਿਆਂ ਦੀ ਐਡਮਿਸ਼ਨ ਲਈ ਵੀ ਅਸੀਂ ਗੱਲ ਕੀਤੀ ਹੈ, ਹੋ ਗਈ ਉਹਨਾਂ ਦੀ ਐਡਮਿਸ਼ਨ M R S P T U ਚ?
ਜੀ ਸਰ। ਜੀ sir. ਜੀ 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 ਸਰ। ਤੇ ਸਰ, ਇਸ ਦੇ ਨਾਲ ਹੀ ਇੱਕ ਹੋਰ ਵੀ ਉਸੇ ਏਰੀਏ ਦਾ ਸਾਡਾ ਸਕੂਲ ਸੀਗਾ, ਸੈਕੰਡਰੀ ਸਕੂਲ ਕੌਰੀਆਂ।
ਇੱਕ ਮੁਹਿੰਮ ਚਲਾਈ ਜਾਂਦੀ ਹੈ ਜਿਹਦੇ ਵਿੱਚ ਮੈਂ ਪੰਜਾਬ ਦੇ ਹਰ ਜ਼ਿਲ੍ਹੇ 'ਚ ਜਾ ਕੇ ਸਕੂਲ ਮੁਖੀਆਂ ਨਾਲ, ਅਧਿਆਪਕਾਂ ਦੇ ਨਾਲ ਸਿੱਧਾ ਸੰਵਾਦ ਕਰਦਾ। ਮੈਂ ਸਮਝਦਾ ਕਿ ਪਿਛਲੇ ਸਮੇਂ ਦੇ ਵਿੱਚ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਸਿੱਖਿਆ ਦੇ ਵਿੱਚ ਜੋ ਵੀ ਸੁਧਾਰ ਆਏ ਹਨ, ਚਾਹੇ ਉਹ ਅਸੀਂ ਪੂਰੇ ਦੇਸ਼ 'ਚੋਂ ਨੰਬਰ ਇੱਕ ਆਏ ਜਾਂ ਜੇਈ ਐਡਵਾਂਸ ਦੇ ਨਤੀਜੇ, ਜੇਈ ਮੇਨਸ ਦੇ ਨਤੀਜੇ, ਨੀਟ ਦੇ ਨਤੀਜੇ, ਖੇਡਾਂ ਦੇ ਵਿੱਚ ਨਤੀਜੇ, ਬੋਰਡ ਦੇ ਨਤੀਜੇ, ਉਹ ਜਿਹੜਾ ਵੱਡਾ ਕਾਰਨ ਹੈ ਉਹ ਅਧਿਆਪਕਾਂ ਤੋਂ ਆਏ ਹੋਏ ਸੁਝਾਅ ਨੇ। ਤਾਂ ਮੈਂ ਇਹ ਸਾਡੀ ਕਾਮਯਾਬੀ ਦਾ ਕਾਰਨ ਹੈ। ਇਸੀ ਲੜੀ ਤਹਿਤ ਅਸੀਂ ਹਰ ਜ਼ਿਲ੍ਹੇ ਜ਼ਿਲ੍ਹੇ 'ਚ ਹਰ ਛੇ ਮਹੀਨੇ ਬਾਅਦ, ਅੱਠ ਮਹੀਨੇ ਬਾਅਦ ਇਹ ਪ੍ਰੋਗਰਾਮ ਰੱਖਦੇ ਹਾਂ, ਜਿਹਦੇ ਵਿੱਚ ਸਿੱਧਾ ਉਹਨਾਂ ਤੋਂ, ਸਕੂਲ ਮੁਖੀਆਂ ਤੋਂ ਉਹਨਾਂ ਦੇ ਸੁਝਾਅ ਲਏ ਜਾਂਦੇ ਆ, ਜਿਹੜੇ ਪਿੱਛੇ ਸਮੇਂ 'ਤੇ ਚੰਗੇ ਕੰਮ ਹੋਏ ਆ ਉਹਨਾਂ ਬਾਰੇ ਫੀਡਬੈਕ ਲਿਆ ਜਾਂਦਾ, ਹੋਰ ਕੀ ਇੰਪਰੂਵਮੈਂਟਸ ਕੀਤੀਆਂ ਜਾ ਸਕਦੀਆਂ, ਕੀ ਚੁਣੌਤੀਆਂ ਆ ਰਹੀਆਂ। ਇਹ ਮੇਰਾ ਪ੍ਰੋਗਰਾਮ ਲਗਾਤਾਰ ਅੱਜ ਇਸੀ ਲੜੀ ਦੇ ਤਹਿਤ ਅੱਜ ਸੰਗਰੂਰ ਆਇਆ, ਜਿੱਥੇ ਸੰਗਰੂਰ ਦੇ ਇਸ ਡਾਈਟ ਵਿਖੇ ਸਾਰੇ ਸੰਗਰੂਰ ਜ਼ਿਲ੍ਹੇ ਦੇ ਸਕੂਲ ਮੁਖੀ, ਭਾਵ ਸਾਡੇ ਪ੍ਰਿੰਸੀਪਲ ਸਾਹਿਬਾਨ, ਹੈੱਡਮਾਸਟਰ, ਹੈੱਡਮਿਸਟਰਸ ਸਾਹਿਬਾਨ, C H T, B P Os, ਸਾਡੇ ਜ਼ਿਲ੍ਹਾ ਸਿੱਖਿਆ ਅਫਸਰਾਂ ਦੀ ਉਹਨਾਂ ਦੀ ਸਾਰੀ ਟੀਮ, ਜਿੰਨੇ ਸਟੇਟ ਅਵਾਰਡੀ ਹੈ, ਨੈਸ਼ਨਲ ਅਵਾਰਡੀ ਹੈ, ਜਿਹੜੇ ਅਧਿਆਪਕ ਸਿੰਗਾਪੁਰ ਗਏ, ਫਿਨਲੈਂਡ ਗਏ, ਉਹ ਸਾਰਿਆਂ ਨੂੰ ਅਸੀਂ ਸੱਦਾ ਦਿੰਦੇ।